ਆਹ ਮੈਡਲਸ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਮੈਡਲਸ ਦਿਖਾਓ। ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਔਰ ਮੈਡਲਸ ਲੈ ਕੇ ਤੁਸੀਂ ਘੁੰਮ ਰਹੇ ਹੋ, ਕੀ ਵਜ੍ਹਾ?
ਇਹ ਸਾਰੇ ਕਹਿੰਦੇ ਜੀ ਕਰਪਸ਼ਨ ਖਤਮ ਹੋ ਗਈ ਹੈ ਜੀ। ਕੋਈ ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਵਧੀ ਆ ਜੀ। ਕਿਸੇ ਦੀ ਕੋਈ ਸਪੋਰਟ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ। ਉਨਾਨਵੇਂ ਨੱਬੇ ਤੋਂ ਲੈ ਕੇ ਹੁਣ ਤੱਕ ਮੈਂ ਸਰਕਾਰਾਂ ਦੇ ਪਿੱਛੇ ਪਿੱਛੇ ਰਿਹਾ ਜੀ, ਕਿਸੇ ਨੇ ਵੀ ਕੋਈ ਸਪੋਰਟ ਨਹੀਂ ਕੀਤੀ, ਚਾਹੇ ਉਹ ਬੇਅੰਤ ਸਿੰਘ ਜੀ ਮੁੱਖ ਮੰਤਰੀ ਰਹੇ ਪੰਜਾਬ ਦੇ।
ਆਪਣਾ ਇੰਟਰੋਡਕਸ਼ਨ ਦਿਓ, ਇਹ ਬਹੁਤ ਸਾਰੇ ਮੈਡਲਸ ਨੇ ਕਿੱਥੇ?
ਸਰ, ਮੇਰਾ ਗੋਲਡ ਮੈਡਲਿਸਟ ਹੈ ਪੰਜਾਬ ਦਾ ਜੀ, ਗੁਰਦਾਸਪੁਰ ਜ਼ਿਲ੍ਹੇ ਦਾ ਪਹਿਲਾ ਗੋਲਡ ਮੈਡਲਿਸਟ ਜਿਹੜਾ ਸੋਨੇ ਦਾ ਤਗਮਾ ਲੈ ਕੇ ਆਇਆ ਸੀ, ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ। ਕਿਸੇ ਗੁਰਦਾ ਹੈਂਡਬਾਲ ਦੇ ਵਿੱਚ ਲੈ ਲੈ ਕੇ ਆਇਆ ਜੀ ਮੈਂ। ਕਿਸੇ ਮਿਨਿਸਟਰ ਨੇ ਨਹੀਂ ਪੁੱਛਿਆ, ਕਿਸੇ ਐਮਐਲਏ ਨੇ ਨਹੀਂ ਪੁੱਛਿਆ ਤੇ ਇਦਾਂ ਹੀ ਧੱਕੇ ਖਾਂਦੇ ਰਹੇ ਜੀ। ਕਿਸੇ ਨੇ ਇੰਨੀਆਂ ਇੰਟਰਵਿਊ ਮੇਰੀਆਂ ਅਖਬਾਰਾਂ ਦੇ ਵਿੱਚ ਆਈਆਂ, ਕਿਸੇ ਨੇ ਮੈਨੂੰ ਕੋਈ ਸਪੋਰਟ ਜਿਹੜੀ ਉਹ ਨਹੀਂ ਕੀਤੀ। ਹੁਣ ਵੀ ਮੈਂ ਪ- ਪ- ਗੁਰਮੀਤ ਸਿੰਘ ਮੀਤ ਹੇਅਰ ਨੂੰ ਮਿਲ ਕੇ ਆਇਆ ਜੀ, ਉਹਨਾਂ ਨੇ ਵੀ ਹੱਥ ਖੜੇ ਕੀਤੇ ਆ। ਮੇਰੀ ਫੋਟੋ ਉਹਨਾਂ ਦੀ ਕੋਠੀ ਦੇ ਬਾਹਰ ਦੀ ਫੋਟੋ ਹੈ ਜੀ।
ਫੋਟੋ ਉਧਰ ਦਿਖਾਓ।
ਉਹ ਕਹਿੰਦੇ ਜੀ ਮੈਂ ਮੈਂ ਕੁਝ ਨਹੀਂ ਕਰ ਸਕਦਾ ਜੀ, ਭਗਵੰਤ ਮਾਨ ਜੀ ਕਰ ਸਕਦੇ ਆ ਜੀ। ਤੇ ਜਦੋਂ ਭਗਵੰਤ ਮਾਨ ਦੀ ਕੋਠੀ ਮੈਂ ਗਿਆ ਜਾ ਕੇ ਜੀ, ਉਮਰ ਭਾਜੀ ਕੌਣ ਕਹਿੰਦਾ ਉਮਰ ਹੋ ਗਈ ਜੀ? ਭਾਜੀ ਉਮਰ ਹੋ ਗਈ, ਉਮਰ ਹੋ ਗਈ ਕਹਿੰਦੇ। ਆਹ ਦੇਖੋ ਜੀ, ਉਹ ਕਹਿੰਦੇ ਜੀ ਮੈਂ ਨਹੀਂ ਕੁਝ ਕਰ ਸਕਦਾ ਜੀ। ਕਹਿੰਦੇ ਜੀ ਇਹ ਪ- ਭਗਵੰਤ ਮਾਨ ਜੀ ਪਾਲਿਸੀ ਬਣਾ ਸਕਦੇ ਆ ਜੀ। ਤੇ ਤੁਸੀਂ ਔਰਤਾਂ ਲਈ ਪਾਲਿਸੀ ਬਣਾਈ, ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੁਸੀਂ ਬਿਜਲੀ ਦੇ ਮਾ- ਬਿੱਲ ਮਾਫ ਕੀਤੇ, ਇਹ ਪਾਲਿਸੀ ਬਣਾਈ। ਖਿਡਾਰੀਆਂ ਲਈ ਕੋਈ ਪਾਲਿਸੀ ਨਹੀਂ ਬਣਾਈ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਦੁਬਈ ਦੇ ਵਿੱਚ ਜਾ ਕੇ ਮੈਂ Guinness Book of World Record ਦੀ ਤਿਆਰੀ ਕੀਤੀ ਹੈ ਜਾ ਕੇ, ਇਹਨਾਂ ਨੇ ਫਿਰ ਵੀ ਕੋਈ ਸਪੋਰਟ ਨਹੀਂ ਕੀਤੀ। ਉਹ ਬੀਜੇਪੀ ਵਾਲੇ ਕਹਿੰਦੇ ਜੀ ਕਰਪਸ਼ਨ ਖਤਮ ਹੋ ਗਈ। ਇਹ ਲੈਟਰ ਲਿਖਿਆ ਜੀ ਮੈਂ।
ਇਹ ਕੋਈ ਸਵਾਲ ਨਹੀਂ ਹੈ ਜੀ, ਮੈਡਲ ਲਏ ਤੁਸੀਂ, ਮੈਡਲ ਲਏ ਨੇ, ਤੁਸੀਂ ਮੈਡਲ ਲਏ ਨੇ। ਇੱਕ ਆਮ ਆਦਮੀ ਦਾ ਮੁੱਦਾ ਹੋ, ਆਮ ਆਦਮੀ ਦਾ ਮੁੱਦਾ ਹੋ।
ਛੱਬੀ ਮੈਡਲ ਹੈ ਮੇਰੇ ਕੋਲ ਜੀ, ਕਦੋਂ ਲਏ ਮੈਂ?
ਤੁਸੀਂ ਆਮ ਆਦਮੀ ਕਹਿੰਦੇ ਹੋ ਆਪਣੇ ਆਪ ਨੂੰ? ਤੁਸੀਂ ਆਮ ਆਦਮੀ ਹੋ?
ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ
ਇੱਕ ਆਮ ਆਦਮੀ ਦਾ ਮੁੱਦਾ, ਤੁਸੀਂ ਉਹਦਾ ਮਜ਼ਾਕ ਉਡਾ ਰਹੇ ਹੋ ਕੋਈ ਅੜਤਾਲੀ ਸਾਲ ਦਾ।
ਨੋ ਨੋ ਨੋ, ਅਸੀਂ ਮਜ਼ਾਕ ਨਹੀਂ ਉਡਾ ਰਹੇ।
ਤੁਸੀਂ ਲੋਕ ਕਿਵੇਂ ਸਵਾਲ ਕਰ ਸਕਦੇ ਹੋ ਕਿਸੇ ਬੰਦੇ ਦੇ? ਇੱਕ ਆਮ ਆਦਮੀ ਨੇ ਮੈਡਲ ਜਿੱਤੇ ਆ, ਤੁਸੀਂ ਕਿਵੇਂ ਕਹਿ ਸਕਦੇ ਹੋ?
ਦੋ ਸਾਲ ਹੋ ਗਏ ਆ ਭਾਈ, ਸਾਨੂੰ ਦੋ ਸਾਲ ਹੋ ਗਏ ਆ, ਅਸੀਂ ਸਪੋਰਟਸ ਦੇ ਕੀ ਨਹੀਂ ਕੀਤਾ।
ਤੁਸੀਂ ਮਜ਼ਾਕ ਕਿਵੇਂ ਉਡਾ ਸਕਦੇ ਹੋ ਇੱਕ ਆਮ ਆਦਮੀ ਦਾ? ਤੁਸੀਂ ਕਹਿ ਰਹੇ ਹੋ ਅੜਤਾਲੀ ਸਾਲ ਦਾ, ਅੱਗੇ ਦੇ ਮੈਡਲ ਲਏ ਆ। ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ ਤੁਹਾਨੂੰ।
ਹਮੇਸ਼ਾ ਅਸੀਂ ਸਪੋਰਟਸ ਕੋਟੇ ਦੇ ਵਿੱਚੋਂ
ਅਰੇ ਵੀ ਤੁਸੀਂ ਨੌਕਰੀ ਨਹੀਂ ਦੇ ਸਕਦੇ, ਮਜ਼ਾਕ ਤੇ ਨਾ ਬਣਾਓ ਆਮ ਆਦਮੀ ਦਾ।
ਅਸੀਂ ਤਾਂ ਮਜ਼ਾਕ ਨਹੀਂ, ਸਾਨੂੰ ਸਾਲ ਦੋ ਸਾਲ ਹੋ ਗਏ।
ਉਹ ਕਹਿ ਰਿਹਾ ਨਹੀਂ ਮੈਡਲ, ਇਹ ਸਾਰੀਆਂ ਸਰਕਾਰਾਂ ਫੇਲ ਨੇ ਤੇ ਫਿਰ ਤੁਸੀਂ ਤੁਹਾਨੂੰ ਕਿਉਂ ਨਹੀਂ ਲਿਆਂਦਾ?
ਸਾਡਾ
ਸਰ ਦੇਖੋ ਇੱਕ ਮਿੰਟ, ਜਦੋਂ ਮੇਰੇ ਵੀਰ ਨੇ ਮੈਡਲ ਜਿੱਤੇ ਉਸ ਟਾਈਮ ਕਾਂਗਰਸ ਸਰਕਾਰ ਵੀ ਸੀ, ਅਕਾਲੀ ਭਾਜਪਾ ਵੀ ਆਈ, ਤੁਹਾਡਾ ਓਵਰ ਏਜ ਹੋ ਗਏ। ਇੱਕ ਮਿੰਟ, ਤੁਸੀਂ ਹੁਣ ਅਪਰੋਚ ਕੀਤੀ, ਅਸੀਂ ਤੁਹਾਡਾ ਬੜਾ ਕੰਸੀਡਰੇਬਲੀ ਤੁਹਾਡਾ ਕੇਸ ਲਵਾਂਗੇ ਔਰ ਤੁਹਾਨੂੰ ਕਰਾਂਗੇ।
ਚਲੋ at least at least at least ਆਮ ਇੱਕ ਮਿੰਟ ਦੇਖੋ ਦੇਖੋ ਕਿਸੇ ਨੂੰ ਜੌਬ ਨਹੀਂ ਮਿਲੀ, ਸਾਰਾ ਸਿਸਟਮ ਫੇਲੀਅਰ ਹੈ, ਲੇਕਿਨ ਉਹਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਜੇ ਉਹਨੇ ਮੈਡਲ ਲਏ ਆ ਨਾ, ਤੁਹਾਡੇ ਚੋਂ ਕੋਈ ਬੰਦਾ ਦੋ ਰਾਉਂਡ ਲਾ ਕੇ ਆਜੋ ਪਾਰਕ ਦੇ, ਪਲੀਜ਼। ਸਪੋਰਟਸ ਵਾਲੇ ਦਾ ਮਜ਼ਾਕ ਨਾ ਉਡਾਓ ਤੁਸੀਂ। ਔਰ ਉਹਨਾਂ ਨੇ ਤੁਹਾਡੀ ਪਾਰਟੀ ਨੇ ਬਹੁਤ ਸੋਹਣੀ ਗੱਲ ਕਹੀ ਹੈ, ਉਹਨਾਂ ਨੇ ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਅਸੀਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਨੇ
ਕਿਉਂ ਨਹੀਂ ਮਿਲਿਆ ਸਪੋਰਟ ਮੈਨੂੰ? ਕਿਉਂਕਿ ਮੇਰੀ ਮਾਂ ਮਿਨਿਸਟਰ ਨਹੀਂ, ਮੇਰਾ ਪਿਓ ਮਿਨਿਸਟਰ ਨਹੀਂ, ਤਾਂ ਕਰਕੇ ਮੈਨੂੰ ਸਪੋਰਟ ਨਹੀਂ ਮਿਲਿਆ, ਨਹੀਂ ਮਿਲੀ। ਜੇ ਮੇਰੀ ਮਾਂ ਮਿਨਿਸਟਰ ਹੁੰਦੀ ਜਾਂ ਮੇਰਾ ਪਿਓ ਮਿਨਿਸਟਰ ਹੁੰਦਾ ਨਾ, ਤੇ ਅੱਜ ਮੇਰੇ ਵੀ ਤਿੰਨ ਚਾਰ ਸਟਾਰ ਲੱਗੇ ਹੋਣੇ ਸੀ। ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ। ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਮੈਂ ਦੁਬਈ ਤੋਂ ਲੈਟਰ ਲਿਖਿਆ ਜੀ, ਕਿਸੇ ਨੇ ਜਵਾਬ ਨਹੀਂ ਦਿੱਤਾ। ਲੈਟਰ ਮੇਰੇ ਕੋਲ ਪਿਆ, ਰਸੀਦ।
ਉਹਦਾ ਸਵਾਲ ਉਠਾਉਣਾ ਵਾਜਿਬ ਹੈ, ਤੁਹਾਡਾ ਜਵਾਬ ਦੇਣਾ ਚਾਹੀਦਾ, ਤੁਹਾਨੂੰ ਸਵਾਲ ਨਹੀਂ ਉਠਾਉਣਾ ਚਾਹੀਦਾ। ਔਰ ਉਹਨਾਂ ਨੇ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਬਹੁਤ ਹੀ ਇੱਕ ਮਤਲਬ ਕੰਸੀਡਰ ਕਰਾਂਗੇ ਇਸ ਜੌਬ ਨੂੰ।
ਜਗਦੀਪ ਜੀ, ਇਹਨਾਂ ਨੇ ਕਿਹਾ ਨਾ ਸਿਰਫ ਉਹਨਾਂ ਨੇ ਆਮ ਆਦਮੀ ਪਾਰਟੀ ਬਲਕਿ ਬੀਜੇਪੀ ਨੂੰ ਵੀ, ਯਾਨੀ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਲੈਟਰ ਲਿਖਿਆ ਤੇ ਪਰ ਉਹਨਾਂ ਦੀ ਸੁਣਵਾਈ ਬੀਜੇਪੀ ਦੇ ਵੀ ਨਹੀਂ ਹੋਈ। ਤੇ ਤੁਹਾਡੇ ਲਈ ਤਾਂ ਹੋਰ ਆਸਾਨ ਸੀਗਾ ਕਿਉਂਕਿ ਤੁਹਾਡੇ ਐਮਪੀ ਜਿਹੜੇ ਨੇ ਇੱਥੋਂ ਰਹੇ ਨੇ। ਕੀ ਕਾਰਨ ਹੈ ਕਿ ਇੱਕ ਸਪੋਰਟਸ ਪਰਸਨ ਦਰ ਦਰ ਦੀਆਂ ਅ, ਅ, ਠੋਕਰਾਂ ਖਾ ਰਿਹਾ ਜੀ?
ਮੈਂ ਪਹਿਲਾ ਸਵਾਲ ਤੇ ਮੈਂ ਮੈਂ ਨੀਤਿਕਾ ਜੀ, ਤੁਸੀਂ ਕਾਫੀ ਦੇਰ ਬਾਅਦ, ਮੈਂ ਤੁਹਾਨੂੰ ਕਹਿ ਰਿਹਾ ਸੀਗਾ, ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਸੀ, ਇਹ ਮਹਿਲਾਵਾਂ ਦੇ ਕਰਕੇ ਸਰਕਾਰ ਬਣੀ ਸੀ ਵੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਉਹਨਾਂ ਦੇ ਹਰ ਮਹੀਨੇ ਅਕਾਊਂਟ 'ਚ ਜਾਏਗਾ। ਅੱਜ ਮੈਂ ਇਹਨਾਂ ਕੋਲ ਪੁੱਛਣਾ ਚਾਹਨਾ ਵੀ ਕਿਹੜੀ ਮਹਿਲਾਵਾਂ ਦੇ ਅਕਾਊਂਟ ਦੇ ਅੰਦਰ ਕਈ ਹਜ਼ਾਰ ਰੁਪਈਆ ਆਇਆ?
ਪਹਿਲੇ ਸਪੋਰਟਸ ਤੇ ਤੁਸੀਂ ਰਿਪਲਾਈ ਕਰੋ ਕਿਉਂਕਿ ਉਸ ਨਾਲ ਕੀ ਹੋ ਰਿਹਾ ਕਨਵਰਸੇਸ਼ਨ।
ਮੈਡਮ, ਮੈਂ ਕੀ ਗੱਲ ਕਹਿੰਦੇ ਆ, ਮੈਂ ਜਵਾਬ ਦੀ ਗੱਲ, ਮਾਡਾ ਜਵਾਬ ਕੋਈ ਸਵਾਲ ਪੁੱਛ ਨਹੀਂ ਦੇ। ਦੂਸਰਾ, ਅੱਜ ਤੇਰਾਂ ਲੋਕ ਸਭਾ ਦੀ ਸੀਟਾਂ 'ਚ ਇੱਕ ਵੀ ਮਹਿਲਾ ਨਹੀਂ ਲੱਭੀ। ਤੀਸਰਾ, ਸੀਐਮ ਦੀ ਕੋਠੀ ਦੇ ਅੰਦਰ ਰਾਜ ਸਭਾ ਦੀ ਮੈਂਬਰ ਸਵਾਤੀ ਦੇ ਉੱਤੇ ਕਿੱਦਾਂ ਕੱਲ ਉਹਨਾਂ ਨੂੰ ਕਿੱਦਾਂ ਉਹਨਾਂ ਨਾਲ ਕੀਤਾ ਗਿਆ, ਬਦਤਮੀਜ਼ੀ ਕੀਤੀ ਗਈ ਉਹਨਾਂ ਦੇ ਪੀਏ ਵੱਲੋਂ। ਕਿਆ ਇਹ ਆਮ ਆਦਮੀ ਪਾਰਟੀ ਮਹਿਲਾਵਾਂ ਦੇ ਬਾਰੇ ਇਹਨਾਂ ਦੀ ਕੀ ਸੋਚ ਆ?
ਮੁੱਦਿਆਂ ਤੇ ਆਵਾਂਗੇ, ਪਹਿਲਾਂ ਤੁਸੀਂ ਇਸ ਦਾ ਜਵਾਬ ਦਿਓ ਕਿ ਕਿਉਂ ਨਹੀਂ ਰਿਪਲਾਈ ਹੋਇਆ।
ਇਸ ਬਾਤ ਜਿਹੜੀ ਮੈਂ ਇਸ ਬਾਤ ਮੋਜ਼ਰ ਜਵਾਬ ਦਿਓ ਨਾ।
ਤੁਸੀਂ ਪਹਿਲਾਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਉਹਨਾਂ ਨੇ ਲੈਟਰ ਲਿਖਿਆ ਤਾਂ ਕਿਉਂ ਨਹੀਂ ਉਸ ਦਾ ਕੁਝ ਹੋਇਆ, ਇਹ ਜਵਾਬ ਦਿਓ ਨਾ। ਇਹ ਕਹਿ ਰਹੇ ਹਨ ਕਿ ਮੈਂ ਜੌਬ ਦੇ ਲਈ ਨਾ ਸਿਰਫ ਆਮ ਆਦਮੀ ਪਾਰਟੀ ਦੇ ਕੋਲ ਗਿਆ, ਸਾਰੀ ਪਾਰਟੀਆਂ ਕੋਲ ਗਿਆ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਕਈ ਵਾਰ ਚਿੱਠੀਆਂ ਲਿਖ ਚੁੱਕਿਆ, ਫਿਰ ਵੀ ਕੋਈ ਰਿਪਲਾਈ ਨਹੀਂ।
ਇਹਦੇ ਬਾਰੇ ਜਾ- ਇਹਦੇ ਬਾਰੇ ਕੋਈ ਮੈਨੂੰ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਇਹਨਾਂ ਨੇ ਜਿਹੜਾ ਲੈਟਰ ਲਿਖਿਆ, ਲੇਕਿਨ ਪੀਐਮਓ ਚ ਕੋਈ ਲੈਟਰ ਜਾਂਦਾ, ਉਹਦਾ ਜਵਾਬ ਵੀ ਜ਼ਰੂਰ ਆਉਂਦਾ ਮੈਡਮ।
ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਪਾਰਲੀਮੈਂਟ ਦੀ ਹੋ ਰਹੀ ਹੈ, ਐਮਐਲਏ ਲੈਵਲ ਦੀ ਨਹੀਂ ਹੋ ਰਹੀ।